ਲੋ ਵੀ ਜੀ ਐਨ ਵੈਲਕਮ ਬੈਕ ਅਸਲਾਮੁ ਅਲੈਕੁਮ ਸਤਿ ਸ਼੍ਰੀ ਅਕਾਲ ਉਸਤਾਦ ਜੀ ਕੀ ਹਾਲ ਚਾਲ ਜ਼ਬਰਦਸਤ ਠੀਕ ਠਾਕ ਹੋ ਅੱਜ ਦਾ ਜਿਹੜਾ ਵੀਡੀਓ ਹੈ ਨਾ ਬੜਾ ਮਜ਼ੇ ਦਾ ਹੋਣ ਵਾਲਾ ਹੈ ਬਾਬੂ ਰਜੇ ਬਲੀ ਚੜਦੇ ਪੰਜਾਬ ਉਧਰ ਮਤਲਬ ਉਹਨਾਂ ਦੀ ਕੁਵੇਸ਼ਰੀਆਂ ਨੇ ਔਰ ਬੜੇ ਪੁਰਾਣੇ ਬਹੁਤ ਸੀਨੀਅਰ ਔਰ ਬੜੇ ਪੁਰਾਣੇ ਮਤਲਬ ਯਾਰ ਇਹ ਲਫ਼ਜ਼ ਮੈਨੂੰ ਨਾ ਥੋੜੇ ਸੋਖੇ ਕਰਕੇ ਦੱਸੇ ਕਰ ਮੈਨੂੰ ਨਹੀਂ ਕੁਵੇਸ਼ਰੀ ਯਾਰ ਮੈਂ ਖੁਦ ਹੋਈ ਫਸਿਆ ਪਿਆ ਹਾਲੇ ਤਾਂ ਕੁਵੇਸ਼ਰੀ ਤੁਸੀਂ ਕਹਿ ਲੋ ਕਿ ਆ ਜਿਵੇਂ ਆਪਾਂ ਉਰਦੂਸ਼ੀ ਕਿ ਕਹ ਸਕਦਾ ਹੈ ਕੋਈ ਨਹੀਂ ਤਾਂ ਆਬਦ ਵੀ ਕਹਿ ਸਕਦੇ ਹੋ ਲੇਕਿਨ ਇੱਕ ਚੀਜ਼ ਇੱਕ ਨਜ਼ਮ ਕਹਿ ਸਕਦੇ ਆ ਅੱਛਾ ਠੀਕ ਹੈ ਨਜ਼ਮ ਜਿਵੇਂ ਉਰਦੂ ਦੇ ਵਿੱਚ ਠੀਕ ਹੈ ਪੋਇਮ ਕਹਿ ਲਓ ਉਹਨਾਂ ਦਾ ਅ ਸਿੰਗਿੰਗ ਕਹਿ ਲਓ ਤੁਸੀਂ ਉਹਨਾਂ ਨੂੰ ਉਹਨਾਂ ਦੀ ਟੱਪੇ ਮਈਏ ਨਹੀਂ ਨਹੀਂ ਟੱਪੇ ਮਈਏ ਖੈਰ ਨਹੀਂ ਕਹਾ ਜਾ ਸਕਦਾ ਹੋਰ ਨਹੀਂ ਹਾਂ ਉਹ ਹੋਰ ਲੇਕਿਨ ਪੋਇਮ ਜਿਹੜੀ ਇੱਕ ਹੁੰਦੀ ਨਜ਼ਮ ਹੁੰਦੀ ਹੈ ਕਿਸੇ ਚੀਜ਼ ਦੇ ਬਾਰੇ ਦੱਸਣਾ ਅ ਤੁਸੀਂ ਕੁਵੈਸ਼ਰੀ ਹੀ ਲਫ਼ਜ਼ ਯੂਜ਼ ਹੁੰਦਾ ਮੋਸਟਲੀ ਮੈਂ ਤੇਹੀ ਉਧਰ ਵੀ ਇਹੀ ਸੁਣੇ ਆ ਲੇਕਿਨ ਤੁਸੀਂ ਕੁਵੈਸ਼ਰੀ ਨਹੀਂ ਸੁਣਿਆ ਨਹੀਂ ਸੁਣਿਆ ਨਹੀਂ ਕੁਵੈਸ਼ਰੀ ਨਹੀਂ ਸੁਣਿਆ ਚਲੋ ਫਿਰ ਅੱਜ ਸੁਣਨਾ ਚਾਹੀਦਾ ਹਾਂ ਮਤਲਬ ਇਹ ਸੁਣੋਗੇ ਤੁਹਾਨੂੰ ਪਤਾ ਲੱਗ ਜੇਗਾ ਕੁਵੈਸ਼ਰੀ ਹੁੰਦੀ ਕੀ ਆ ਅੱਛਾ ਇਹਦੇ ਵਿੱਚ ਕੀ ਹੈ ਕਿ ਕਿਹੜੀ ਕਿਹੜੀ ਥਾਂ ਐ ਜਿੱਥੇ ਵੈਰ ਨਹੀਂ ਪਾਉਣਾ ਚਾਹੀਦਾ ਬੰਦੇ ਨੂੰ ਬੰਦਾ ਮਤਲਬ ਜਿਹਦੇ ਪੰਗਾ ਨਹੀਂ ਲੈਣਾ ਚਾਹੀਦਾ ਵੈਰ ਨਹੀਂ ਜਿੱਥੇ ਪਾਉਣਾ ਚਾਹੀਦਾ ਬੰਦੇ ਨੂੰ ਸਿੱਧਿਆਂ ਯਾਰ ਨੌਲੇਜ ਵਾਲੀ ਗੱਲ ਹੈ ਵੈਸੇ ਹਰ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਨਾ ਕੋਈ ਨਾ ਕੋਈ ਚੀਜ਼ਾਂ ਦੀ ਕਮੀ ਹੁੰਦੀ ਆ ਹੁੰਦੀ ਆ ਤੁਹਾਡੇ ਬੰਦੇ ਨੇ ਗੱਲਾਂ ਨੂੰ ਸੋਚ ਕੇ ਸੁਣ ਕੇ ਪਤਾ ਲੱਗਿਆ ਹਜ਼ੂਰ ਕਹਿੰਦੀਆਂ ਗੱਲਾਂ ਕਿ ਕਿੱਥੇ ਕਿੱਥੇ ਤੁਸੀਂ ਪੰਗਾ ਨਹੀਂ ਲੈਣਾ ਕਿ ਕਿਸੀਂ ਰਹੇ ਗ਼ਜਬਾਤੀ ਲੋਕ ਸਾਨੂੰ ਤਾਂ ਪਤਾ ਨਹੀਂ ਚੱਲਦਾ ਅਸੀਂ ਫੜ ਫੜ ਤੋਂ ਪਹਿਲੇ ਰਿਪਲਾਈ ਕਰ ਦਿੰਨੇ ਸੁਣੋ ਫਿਰ ਕਿ ਤੁਸੀਂ ਕਿੱਥੇ ਕਿੱਥੇ ਪੰਗਾ ਨਹੀਂ ਲੈਣਾ ਬੰਦੇ ਨੂੰ ਕਿਹੜੀਆਂ ਕਿਹੜੀਆਂ ਥਾਵਾਂ ਤੋਂ ਬਚਣਾ ਚਾਹੀਦਾ ਐਵੋਇਡ ਕਰਨਾ ਚਾਹੀਦਾ ਉਹਨੂੰ ਏ ਜੀ ਵੈਦਰ ਸੋਇ ਤੇ ਕਵੀ ਸਿਰਾਂ ਦਾ ਵੈਰ ਮਾੜਾ ਚੌਥਾ ਵੈਰ ਘਰ ਦੀ ਜਨਾਨੀ ਨਾਲ ਪਾਏ ਲੀਸ ਨਾਲ 7ਵੇਂ ਗਵਾਂਡੀਆਂ ਦੇ ਨਾਲ ਵਗੜਾਈਏ ਨਾ ਜਰਵਾਣੇ ਨਾਲ ਸੱਜਣ ਪਰਾਣੇ ਨਾਲ 10ਵੇਂ ਮਕਾਨ ਪਾਈਏ ਰਾਜਾ ਨਾ ਗਵਾਈਏ ਨਾ ਤੇਜਵਾਈ ਨਾਲ 11ਵੇਂ ਵਗੜਾਈਏ ਨਾ 12ਵੇਂ ਬਿਰਦ ਹੋ ਕੇ ਸ਼ਾਦੀ ਕਰਵਾਈਏ ਨਾ ਸੁਨਾ ਦੀ ਨਿੰਦਿਆ ਨੂੰ ਨਾ ਚਿਰ ਕਰੀਏ ਨਾ ਦੁਸ਼ਮਣਾਂ ਦੀ ਨਿੰਦਿਆ ਨੂੰ ਨਾ ਚਿਰ ਕਰੀਏ ਨਾ ਜਿੰਨਾ ਕੇਰ ਮਾ ਮਕਾਇਏ ਨਾ ਕੱਰੀ ਗੱਲ ਕਰੀਏ ਪਰਾਈ ਵਿੱਚ ਸੱਤ ਦੇ ਨਾ ਹੋਵੇ ਜੇ ਕਿਸੇ ਨਾ ਦੁੱਖ ਦਿਲ ਤੋਂ ਭਲਾਈਏ ਨਾ ਕਿਆ ਦਾਤ ਬਾਪ ਦੀ ਵਗਾੜੀਏ ਨਾ ਬੀਰ ਬੱਲਾ ਮਾਰੀਆਂ ਦੀ ਚੀਜ਼ ਕਦੇ ਮੁੱਖ ਤੇ ਟਕਾਈਏ ਨਾ ਵੈਰੀਆਂ ਦੀ ਚੀਜ਼ ਕਦੇ ਮੁੱਖ ਤੇ ਟਕਾਈਏ ਨਾ ਖੋਖ ਥੋੜਾ ਖਾਣਾ ਪ੍ਰਸ਼ਾਦਾ ਚੰਗਾ ਕਦੇ ਵੀ ਸਰੀਰ ਦੀ ਖਰਾਕ ਨੂੰ ਘਟਾਈਏ ਨਾ ਝੂਲ ਵਿੱਚ ਦਾਲੀਆ ਤੇ ਤਾਪ ਮੇਕਿਓ ਮਾੜਾ ਲੋਲੇ ਬਵਾਸੀਰ ਤੇ ਮਿਰਚ ਲਾਲ ਖਾਈਏ ਨਾ ਬ੍ਰਾਹਮਣਾਂ ਨੂੰ ਮਾਸ ਤੇ ਸ਼ਰਾਬ ਮਾੜੀ ਖਾ ਜੀਆਂ ਨੂੰ ਸਿੱਖਾਂ ਨੂੰ ਤੰਬਾਕੂ ਮਾੜਾ ਝੂਠ ਬਕ ਲਾਈਏ ਨਾ ਰਾਖੀਆਂ ਨੂੰ ਤੇਲ ਖਟਾਈ ਮਾੜੀ ਖਾਲਸਾ ਜੀ ਮੱਲਾ ਨੂੰ ਇਸ਼ਾਲਾ ਬਦੀ ਕਦੇ ਵੀ ਹੋਣੀ ਚਾਹੀਏ ਨਾ ਆਣੀਏ ਛਕੌਣਾ ਮਾੜਾ ਸਾਕਾਂ ਸਨ ਬੰਦਾ ਵਿੱਚ ਚੋਰ ਨੂੰ ਲਜਾਈਏ ਨਾ ਮਾਈ ਪਾਪ ਤਾਂ ਹੀ ਗਾਲ ਕੱਢਣੀ ਏ ਬਹੁਤ ਮਾੜੀ ਆਣ ਪਰਵਾਨ ਬਿਨਾ ਲੜਕੀ ਵਿਆਹੀਏ ਨਾ ਮਿਸਰ ਜਵਾਨ ਤਾਂ ਹੀ ਘੂਰੀਏ ਨਾ ਬੀਰ ਬੱਲਾ ਮਿਸਰਾਂ ਦੇ ਕਾਰਨ ਤੇ ਬਿੰਦੇ ਬਿੰਦੇ ਜਾਈਏ ਨਾ ਜਿੱਥੇ ਹੋਵੇ ਰੱਖਣਾ ਲਿਹਾਜ਼ ਕੋਜ ਦੇਰ ਤਾਂ ਹੀ ਉਥੇ ਲੈਣ ਦੇਣ ਦਾ ਵਿਹਾਰ ਬਹੁਤਾ ਬਾਈਏ ਨਾ ਸਰੇ ਨੂੰ ਪੇਤਕਾਰ ਆਪਣੇ ਦਾ ਰਾਜ ਜਨਾਨੀ ਜਾਂਦੀ ਕੱਲੀ ਨੂੰ ਬੁਲਾਏ ਨਾ ਰਾਜ ਜਨਾਨੀ ਜਾਂਦੀ ਕੱਲੀ ਨੂੰ ਬੁਲਾਏ ਨਾ ਇਸ ਨਾਲ ਬੈਠ ਕੇ ਦੇ ਕੇ ਭਾਂਡੇ ਖਾ ਲਈਏ ਯਾਦ ਰੱਖੋ ਬਰਾ ਕਦੇ ਉਸ ਦਾ ਤਕਾਈਏ ਨਾ ਕੁੜੀਆਂ ਤੇ ਵਿਰਲੇ ਸਜਣ ਰਹਿ ਗਏ ਬੀਰ ਬੱਲਾ ਬਿਨਾ ਅਜਮੈਸ਼ ਕੀਤੇ ਪੱਗ ਨੂੰ ਵਟਾਈਏ ਨਾ ਕੀ ਅਗਵਾਈ ਤਾਂ ਕਿਸੇ ਦੀ ਕਦੇ ਭਰੀਏ ਨਾ ਕਰੇ ਜੇ ਕੋਈ ਗੋਣ ਗੋਣੀ ਆਏ ਨਾ ਪਰਦੇਸੀ ਕਦੇ ਪਾਈਏ ਨਾ ਪਰীত ਗੂੜੀ ਪਾਲੀਏ ਪਰীত ਫੇਰ ਪਿੱਛੋਂ ਪਛਤਾਈਏ ਨਾ ਸਕੀਆਂ ਪਹਿਣਾ ਦਾ ਸਾਖ ਈਕੇ ਜਗਾ ਕਰੀਏ ਨਾ ਸਕੀਆਂ ਪਹਿਣਾ ਦਾ ਸਾਖ ਈਕੇ ਕਰ ਕਰੀਏ ਨਾ ਆਪ ਤੋਂ ਵੱਡੇ ਨੂੰ ਕਦੇ ਮਿੱਤਰ ਬਣਾਈਏ ਨਾ ਨਿਰਪਜੋਤ ਸੀ ਸੰਤਾਂ ਦੇ ਹਏ ਸਕੀਆਂ ਪੈਣਾ ਦਾ ਸਾਖ ਇੱਕੋ ਘਰ ਇੱਕ ਰਹੀਏ ਨਾ ਇਹ ਵੀ ਮੈਂ ਆਪਣੇ ਮਤਲਬ ਰੀਅਲ ਲਾਈਫ 'ਚ ਚੀਜ਼ਾਂ ਵੇਖੀਆਂ ਬਿਲਕੁਲ ਸਹੀ ਹੈ ਜੀ ਔਰ ਇੱਥੇ ਤੱਕ ਵੈਰ ਪਏ ਪੈਣਾ ਪੈਣਾ ਨੇ ਮਤਲਬ ਫੜ ਕੇ ਨਾ ਤਬਾਈ ਫੇਰ ਦੇ ਮੈਂ ਮੈਂ ਆਪਣੀ ਜ਼ਿੰਦਗੀ 'ਚ ਮੈਂ ਵੀ ਵੇਖਿਆ ਬਿਲਕੁਲ ਮੈਂ ਤੇ ਮੇਰੇ ਭਰਾ ਦੀ ਇੱਕ ਘਰ ਹੋਈ ਹੋਈ ਆ ਸਾਡੀ ਬਿਲਕੁਲ ਇੱਕ ਮੇਰੀ ਤੇ ਮੇਰੇ ਭਰਾ ਦੀਆਂ ਦੋਨੋਂ ਜੇ ਜੀ ਤਾਂ ਬੇਗਮਾ ਨਾ ਪੈਣਾ ਵਾ ਪੈਣਾ ਹੋਣਗੀਆਂ ਲੇਕਿਨ ਉਹਨਾਂ ਦਾ ਆਪਸ ਚ ਸਲੂਕ ਅਗਰ ਕਹੀਏ ਨਾ ਕਿ ਘਰ ਚੋਂ ਹਲਕੇ ਰਹਿ ਲੈਣੇ ਭਾਈ ਜਾਨ ਮਰਨ ਜੀਨ ਖਤਮ ਦੇਖਿਆ ਵੇ ਮਰਨ ਜੀਨ ਸਹੀ ਗੱਲ ਆ ਤੇਰੀ ਮੈਂ ਤੁਹਾਨੂੰ ਦੱਸਣਾ ਵਾ ਦੂਸਰੀ ਗੱਲ ਵੀ ਉਹ ਲੱਗਦੇ ਹੁੰਦੇ ਗਿਆ ਲੱਗਦੀਆਂ ਮੇਰੇ ਨਾ ਮਾਮੂ ਦਾ ਸੀ ਮਤਲਬ ਸ਼ਾਦੀ ਹੋਈ ਹੈ ਨਾ ਉਹਨਾਂ ਦਾ ਕੋਲ ਸੀ ਭਤੀਜਾ ਹੀ ਲੱਗਾ ਉਹਨਾਂ ਦੇ ਵਾਸਤੇ ਨਾ ਉਹਨਾਂ ਨੇ ਮਤਲਬ ਲੈਣ ਦੀ ਆਪਣੀ ਭੈਣ ਕੇ ਚਲਵਾਏਗੀ ਤਾਂ ਸਾਰਾ ਸਿਸਟਮ ਜਿਹੜਾ ਸਾਡਾ ਜਿਵੇਂ ਚੱਲ ਰਿਹਾ ਚੱਲਦਾ ਰਹੇਗਾ ਯਕੀਨ ਕਰ ਥਾਣਿਆਂ ਕਚੈਰੀਆਂ ਤੱਕ ਟੁਰ ਗਏ ਉਹਨਾਂ ਨੇ ਫੜ ਕੇ ਨਾ ਇੰਨਾ ਕਿ ਜਿਵੇਂ ਵੈਰੀ ਇੱਕ ਦੂਜੇ ਦਾ ਨਹੀਂ ਹੋ ਜਾਂਦਾ ਬੰਦਾ ਹਾਂ ਹਾਂ ਕਿ ਉਵੇਂ ਹੋ ਗਿਆ ਸੀ ਹੁਣ ਫਿਰ ਠੀਕ ਹੋ ਗਏ ਨੇ ਮਾਸ਼ਾਅੱਲਾ ਅਸੀਂ ਇਹਨੇ ਠੀਕ ਰਹਿ ਲੇਕਿਨ ਗੱਲ ਇਹ ਕਿ ਵਾਪਸ ਰੁਕਦੇ ਜਾਂਦੇ ਉਹ ਕਿਧਰ ਘੁੰਮਾ ਆ ਭਰਾ ਦੂਰ ਹੋ ਜਾਂਦੇ ਇੱਕ ਦੂਜੇ ਤੋਂ ਬੋਲ ਕੇ ਚੱਲਣੋਂ ਜਾਂਦੇ ਰਹਿੰਦੇ ਹੈਗੇ ਇਹ ਸਿਆਣੀਆਂ ਦੀਆਂ ਗੱਲਾਂ ਨੇ ਇੱਕ ਉਹਨਾਂ ਨੇ ਉਸ ਤੋਂ ਅਗਲੀ ਕਿਹੜੀ ਗੱਲ ਕੀਤੀ ਹੈ ਇੱਕ ਮਿੰਟ ਨਾ ਯੇ ਨਾ ਨਿਰਪਜੋਤ ਸੀ ਸੰਤਾਂ ਦਾ ਪੈਣਾ ਦਾ ਸਾਖ ਇਕੇ ਘਰ ਕਰੀਏ ਨਾ ਆਪ ਤੋਂ ਵੱਡੇ ਨੂੰ ਕਦੇ ਮਿੱਤਰ ਬਣਾ ਆਪ ਤੋਂ ਵੱਡੇ ਨੂੰ ਕਦੀ ਯਾਰ ਨਹੀਂ ਬਣਾਉਣਾ ਚਾਹੀਦਾ ਹਾਂ ਨੇ ਆਪਣੀ ਉਮਰ ਤੋਂ ਵੱਡੇ ਨੂੰ ਯਾਰ ਨਹੀਂ ਬਣਾਉਣਾ ਚਾਹੀਦਾ ਐ ਵੀ ਸਿਆੰਗ ਮਤਲਬ ਜਿੰਨੀਆਂ ਵੀ ਗੱਲਾਂ ਅਗੇ ਸੁਣੋ ਮਜ਼ਾ ਆ ਰਿਹਾ ਨਾ ਬਿਲਕੁਲ ਮੈਂ ਕਹਿੰਦਾ ਕਿਆ ਸੁਣਨੀ ਹੈ ਪੂਰੀ ਸੁਣੇ ਯੇ ਨਾ ਨਿਰਪਜੋਤ ਸੀ ਸੰਤਾਂ ਦੇ ਡੇਰੇ ਜਾਣਾ ਹੋਵੇ ਕਹਿ ਨਾਰਾਜ ਨਹੀਂ ਤਦਾ ਖਾਲੀ ਹੱਥੀ ਜਾਈਏ ਨਾ ਆਈਏ ਨਾ ਹਾਂਜੀ ਹਾਂਜੀ ਉਹਨਾ ਚੇਰ ਕਹਿੰਦੇ ਰਾਵ ਚੋਲੇ ਤਾਈ ਜਿੰਨਾ ਚੇਰ ਵਿਆਹ ਕੇ ਕਾਰ ਡੋਲੇ ਨੂੰ ਲਿਆਈਏ ਨਾ ਜਿੰਨਾ ਚੇਰ ਵਿਆਹ ਕੇ ਕਾਰ ਡੋਲੇ ਨੂੰ ਲਿਆਈਏ ਨਾ ਲਾਕੀਆਂ ਦੇ ਲਾਗ ਵੱਲੋਂ ਕਦੇ ਹੱਥ ਘੁਟਿਏ ਨਾ ਥੀਰੀਆਂ ਦੀ ਰੋਟੀ ਕਦੇ ਵੱਖਰੀ ਪਕਾਈਏ ਨਾ ਸਾਬਰੀ ਦੇ ਵਿੱਚ ਪੈਸੇ ਕਿ ਜਗ੍ਹਾ ਰੱਖੀਏ ਨਾ ਕੇ ਬਲਿਸ ਕਦੇ ਅੱਖ ਨੂੰ ਚੜਾਈਏ ਨਾ ਸਦਿਆਂ ਟਾਊਟਾਂ ਦੀ ਉਮਰ ਬੜੀ ਥੋੜੀ ਹੁੰਦੀ ਥਾਣੇ ਜਾ ਕੇ ਮੁਖਬਰੀ ਕਿਸੇ ਤੇ ਕਰਨੀ ਚਾਹੀਏ ਨਾ ਬੜੀ ਇਸ ਲੋਕ ਕਦੇ ਮੁੱਖੋਂ ਆਪ ਆਪਣੀ ਨਾ ਨੰਕਰ ਤੇ ਨਾਰ ਤਾਂ ਹੀ ਮੂੰਹ ਤੇ ਵਾੜਦੀ ਆਏ ਨਾ ਬਾਕੀ ਥਾਣੇ ਜਿਹੜੇ ਪੁਲਿਸ ਦੇ ਟਾਊਟ ਹੁੰਦੇ ਨੇ ਉਮਰ ਥੋੜੀ ਹੁੰਦੀ ਆ ਹਾਂ ਹਾਂ ਬਿਲਕੁਲ ਫੜੇ ਜਾਂਦੇ ਆ ਜਲਦੀ ਪਤਾ ਲਾਈ ਜਾਂਦਾ ਇਹਨਾਂ ਦਾ ਇਹ ਚੀਜ਼ਾਂ ਜਿਹੜੀਆਂ ਨੇ ਦੇਖੋ ਨਾ ਹੁਣ ਇੱਕ ਤੁਹਾਡੇ ਵਿੱਚ ਬਹਿ ਕੇ ਬੰਦਾ ਇੱਕ ਬੁਰਾਈ ਐਪ ਕਰਦਾ ਉਹ ਜ ਤੁਸੀਂ ਉਸ ਐਪ ਦੇ ਵਿੱਚ ਫੜੇ ਜਾਂਦੇ ਹੋ ਇੱਕ ਵਾਰੀ ਦੋ ਵਾਰੀ ਤੀਜੀ ਵਾਰੀ ਤੁਸੀਂ ਸੋਚਦੇ ਹੋ ਕਿ ਯਾਰ ਕਿਉਂ ਮੈਨਾਂ ਹੋ ਰਿਹਾ ਇਹ ਕੋ ਸਾਡੇ ਵਿੱਚ ਹੀ ਆ ਬੰਦਾ ਹਾਂ ਬਿਲਕੁਲ ਪਤਾ ਲੱਗ ਜਾਂਦਾ ਹੈ ਲੱਗ ਜਾਂਦਾ ਪਤਾ ਭਾਈ ਜੀ ਮਰਕ ਪੈਂਦਾ ਕਈਆਂ ਦਾ ਬਚੋਲੇ ਤਾਂ ਮਾੜੀ ਜਗਾ ਸਾਖ ਕਿਸੇ ਕੁੜੀ ਦਾ ਕਰਾਈਏ ਦਾ ਮੋੜੀਏ ਨਾ ਥੋੜੀ ਗੱਲ ਪਿੱਛੇ ਨਾਲ ਸੱਜਣਾ ਗਵਾਈਏ ਨਾ ਜਿਹੜੇ ਨਾ ਪੜਾਉਣ ਮਾਪੇ ਵੈਰੀ ਹੁੰਦੇ ਬੱਚਿਆਂ ਦੇ ਕਹਿ ਨਾਰਾਜ ਨਹੀਂ ਤਦਾ ਹੈ ਮਨੂੰ ਗੱਲ ਲਾਈਏ ਨਾ ਮੂਰਖਾਂ ਦੀ ਜੰੰ ਨਾਲੋਂ ਮਰਦਾਂ ਦੀ ਮਕਾਨ ਚੰਗੀ ਮੂਰਖਾਂ ਦੀ ਜੰੰ ਨਾਲੋਂ ਮਰਦਾਂ ਦੀ ਮਕਾਨ ਚੰਗੀ ਮੂਰਖਾਂ ਦੀ ਜੰੰ ਨਾਲੋਂ ਮਰਦਾਂ ਦੀ ਮਕਾਨ ਮਕਾਨ ਹੁੰਦਾ ਮਤਲਬ ਕੋਈ ਡੈਥ ਹੋ ਜੇ ਤੇ ਜਿਵੇਂ ਆਪਾਂ ਨੇ ਕੁੱਲ ਖਾਣੀ ਹੈ ਇਹ ਵੋ ਜਾਂ ਜਨਾਜ਼ਾ ਇਹ ਚੀਜ਼ ਅੱਛਾ ਅੱਛਾ ਕਿ ਮੂਰਖਾਂ ਦੀ ਜਿਹੜੀ ਬਰਾਤ ਹੈ ਨਾ ਜੰਜ ਉਹਦੇ ਨਾਲੋਂ ਅਗਰ ਕਿਤੇ ਫੌਤਗੀ ਹੋ ਗਈ ਹੈ ਜਾਂ ਕੋਈ ਮਕਾਨ ਮਤਲਬ ਉਹ ਕਹਿ ਰਹੇ ਨੇ ਤੇ ਬੰਦਿਆਂ ਦੀ ਤੇ ਉਹ ਦੇ ਵਿੱਚ ਮਤਲਬ ਕਿ ਤੁਸੀਂ ਮੂਰਖਾਂ ਦੀ ਸ਼ਾਦੀ ਤੇ ਜਾਣ ਵਾਲਾ ਚੰਗਾ ਹੈਗਾ ਵਾ ਕਿਸੇ ਇਨਸਾਨ ਬੰਦੇ ਦੀ ਤੁਸੀਂ ਨਾ ਫੌਤ ਕੀਤੇ ਚਲੇ ਜਾਓ ਉੱਥੇ ਤੁਹਾਨੂੰ ਸੁਣਨ ਨੂੰ ਚੰਗੀ ਗੱਲ ਕੁਛ ਨਾ ਕੋਈ ਨਸੀਹਤ ਹੋ ਜਾਈਗੀ ਮਿਲ ਜਾਈਗੀ ਲੇਕਿਨ ਜਿੱਥੇ ਮੂਰਖਾਂ ਦੀ ਜਾਂਦੇ ਜਾਓਗੇ ਉਹਨਾਂ ਨੇ ਇਹ ਸਾਰੇ ਮੂਰਖ ਨੇ ਤੇ ਤੁਸੀਂ ਕੌਣ ਸਾਰੇ ਫਾਰਕ ਜਿਹੜੇ ਆਏ ਨੇ ਉਹ ਕੌਣ ਹੈ ਉਹ ਵੀ ਉਹੀ ਨੇ ਬਿਲਕੁਲ ਉਹ ਵੀ ਮੂਰਖ ਹੀ ਹੋਇਆ ਲੈ ਕੇ ਆਇਆ ਯਾਰ ਬੜੀ ਗੱਲ ਆ ਯਾਰ ਕਿ ਜਿੰਨੇ ਜਾਣਾ ਹੈ ਮੂਰਖਾਂ ਦੇ ਉਹਨਾਂ ਨਾਲ ਮੂਰਖਾਂ ਦੀ ਬਰਾਤ ਦੇ ਵਿੱਚ ਤੁਸੀਂ ਵੀ ਟੁਰੇ ਫਿਰਦੇ ਤੇ ਤੁਸੀਂ ਤੁਹਾਨੂੰ ਉਹਦੇ ਮੂਰਖ ਹੀ ਆਖਣ ਦੇ ਨੇ ਇਹਨਾਂ ਕੋ ਸਹੀ ਗੱਲ ਬਿਲਕੁਲ ਸਹੀ ਗੱਲ ਪੱਤਾ ਖਾਣਾ ਖਾਣਾ ਮਾੜਾ ਠੰਡੇ ਨਾਲ ਨਹਾਏ ਨਾ ਪਿੱਲੀਆਂ ਨੂੰ ਮੱਖਣੀ ਤੇ ਕੁੱਤਿਆਂ ਨੂੰ ਖੀਰ ਮਾੜੀ ਬੱਚਿਆਂ ਦੇ ਹੱਥ ਡੱਬੀ ਭੀਮ ਦੀ ਫੜਾਈਏ ਨਾ ਉਰੀ ਜਾਂਦੀ ਰੇਲ ਤਾਂ ਹੀ ਉੱਤਰੀਏ ਚੜ੍ਹੀਏ ਨਾ ਬੇਪੱਤਾ ਜੇ ਪੈ ਜੇ ਫੇਰ ਕਦੇ ਕੰਬ ਰਾਈਏ ਨਾ ਆਕੇ ਨੂੰ ਪਾਣੀ ਮਾੜਾ ਤੇਲ ਮਾੜਾ ਖੰਗ ਤਾਈ ਮਿਰਗੀ ਵਾਲੇ ਬੰਦੇ ਤਾਂ ਹੀ ਕੋਠੇ ਤੇ ਚੜਾਈਏ ਨਾ ਮਿਰਗੀ ਵਾਲੇ ਬੰਦੇ ਤਾਂ ਹੀ ਕੋਠੇ ਆਈਏ ਨਾ ਏਰੇ ਵਾਲੇ ਪਾਈ ਤੇ ਖਰਾਸ ਵਾਲੇ ਬੰਦੇ ਕੋਲੋਂ ਲੈਣਾ ਜੇ ਲਵੇਰਾ ਹੋਵੇ ਦੋਹਾਂ ਤੋਂ ਲਿਆਈਏ ਨਾ ਤੀਰਥਾਂ ਦੇ ਉੱਤੇ ਜਾ ਕੇ ਮਾੜੀ ਨਿਗਾ ਚਾਕੀਏ ਨਾ ਤੀਰਥਾਂ ਦੇ ਉੱਤੇ ਜਾ ਕੇ ਮਾੜੀ ਨਿਗਾ ਚਾਕੀਏ ਨਾ ਮੰਦਰ ਗੁਰ ਨਾ ਫੇਰੀਏ ਨਾ ਬਿਜਲੀ ਦੀ ਤਾਰ ਤਾਂ ਹੀ ਉਂਗਲੀ ਛਾਈਏ ਨਾ ਪਾਣੀ ਨਾਲ ਪੈਰ ਪਰਾਉਣੇ ਦੇ ਧਵਾਉਣੇ ਚੰਗੇ ਬਿਸਤਰਾ ਖਰਾਬ ਹੋ ਜੂ ਪੈਰ ਜੇ ਤਵਾਏ ਨਾ ਹੋ ਲਿਏ ਜੇ ਬੋਤਾ ਲੋਕੀ ਕਮਲਾ ਸਦਾਈ ਕਹਿੰਦੇ ਜੇ ਰਹੀਏ ਚੁੱਪ ਫੇਰ ਅੱਖ ਦੇ ਬਿਮਾਰ ਹੈ ਅਰੇ ਜੇ ਖਾਈਏ ਕਹਿੰਦੇ ਦਿਨਾ ਤੋਂ ਰੱਖੀਏ ਜੇ ਮੈਲੇ ਦਿੰਦੇ ਦੂਰੋਂ ਦਰਕਾਰ ਹੈ ਉੱਥੇ ਪਾਤ ਰਖੇ ਵਹਿ ਗੁਰੂ ਹੀ ਬੀਰ ਬੱਲਾ ਕਿਸੇ ਪਾਸੇ ਜਿੱਤਿਆ ਨਾ ਜਾਂਦਾ ਸੰਸਾਰ ਹੈ ਕੀ ਬਾਤ ਹੈ ਯਾਰ ਮਤਲਬ ਗੱਲਾਂ ਸੁਣੋ ਔਰ ਕਈ ਗੱਲਾਂ ਇਹੋ ਜੀਆਂ ਜਿਨ੍ਹਾਂ ਦੇ ਮੈਨੂੰ ਵੀ ਨਹੀਂ ਵਿੱਚ ਮਤਲਬ ਸਮਝ ਆਈਆਂ। ਵੈਸੇ तकरीबन 80 ਤੋਂ 90% ਲੇਕਿਨ 90% ਜਿਹੜਾ ਉਹਨਾਂ ਦੀਆਂ ਸਾਰੀਆਂ ਜਿਹੜੀਆਂ ਕਹਾਵਤਾਂ ਸੱਚੀਆਂ ਸਮਝ ਆਉਂਦੀਆਂ। ਮਤਲਬ ਸਿਆਣੇ ਦੀਆਂ ਜਿਹੜੀਆਂ ਗੱਲਾਂ ਹੁੰਦੀਆਂ ਨੇ ਨਾ ਉਹ ਉਹਨਾਂ ਨੇ ਦਸੀਆਂ ਨੇ ਸਾਰੀਆਂ ਉਹਦੇ ਵਿੱਚ। ਹੈਗੀਆਂ ਸਾਰੀਆਂ ਸੱਚੀਆਂ ਵਾ। ਹਮ ਲੇਕਿਨ ਸਾਨੂੰ ਕੁਝ ਸਮਝ ਆਈਆਂ ਵਾ ਜਾਂ ਕੁਝ ਦਾ ਪਤਾ ਸੀਗਾ। ਆਪਾਂ ਨੂੰ ਪਤਾ ਵੀ ਆਇਆ ਲੇਕਿਨ ਗੱਲ ਇਹ ਹੈ ਕਿ ਉਹ ਮਕਸਦ ਕਹਿਣ ਦਾ ਉਹੀ ਹੈ ਕਿ ਆਪਣੇ ਜਜ਼ਬਾਤ ਨੂੰ ਕਾਬੂ 'ਚ ਰੱਖੋ ਹਰ ਜਗ੍ਹਾ ਲੜਨ ਵਾਲੀ ਨਹੀਂ ਹੁੰਦੀ ਹਰ ਜਗ੍ਹਾ ਵੈਰ ਵਾਲੀ ਨਹੀਂ ਹੁੰਦੀ ਮਤਲਬ ਸਿਆਣਾ ਬੰਦਾ ਜਿਹੜਾ ਹੁੰਦਾ ਨਾ ਸੋਚ ਸਮਝ ਕੇ ਹਰ ਚੀਜ਼ ਦਾ ਜਿਹੜਾ ਫੈਸਲਾ ਕਰਦਾ ਹੈ ਤੇ ਜਿਹੜਾ ਮਰਖ ਹੁੰਦਾ ਨਾ ਉਹ ਕਰਕੇ ਬਾਅਦ ਸੋਚਦਾ ਹੈ ਕਿ ਕੀਤਾ ਇਹ ਕੀ ਕਰ ਲਿਆ ਜਜ਼ਬਾਤੀ ਨਹੀਂ ਹੋਣਾ ਚਾਹੀਦਾ ਹਾਂ ਫਿਰ ਵੀ ਤੈਨੂੰ ਜਜ਼ਬਾਤੀ ਨਹੀਂ ਹੋਣਾ ਚਾਹੀਦਾ ਦਿਮਾਗ ਦੇ ਨਾਲ ਕੰਮ ਲੈਣਾ ਚਾਹੀਦਾ ਇਨਸਾਨ ਨੂੰ ਬਿਲਕੁਲ ਪਹਿਲੇ ਹਾਂ ਕੰਟਰੋਲ ਉਹਦੇ ਕੰਟਰੋਲ ਬਿਲਕੁਲ ਬਿਲਕੁਲ ਬਹੁਤ ਜੀ ਵੈਲਕਮ ਫਿਲਮ ਵੇਖੀ ਹੋਣੀ ਆ ਵੀ ਕੰਟਰੋਲ ਉਹਦੇ ਕਿੱਡਾ ਜਜ਼ਬਾਤੀ ਹੁੰਦਾ ਇਹਦੇ ਵਿੱਚ ਜਾਂਦਾ ਨਹੀਂ ਕੰਟਰੋਲ ਉਹਦੇ ਕੰਟਰੋਲ ਤੇ ਉਹ ਮੈਂ ਉਹ ਦੇ ਬਾਕੀ ਚੀਜ਼ਾਂ ਜਿਹੜੀਆਂ ਨੇ ਉਹਨਾਂ ਦੀ ਕੁਇਸ਼ਰੀ ਵਾਕਿਆ ਹੀ ਬਹੁਤ ਕਮਾਲ ਹੈ ਯਾਰ ਔਰ ਮੈਂ ਕਹਿੰਦਾ ਸਜਾਦ ਭਾਈ ਸਭ ਤੋਂ ਜਿਹੜਾ ਬਾ ਕਮਾਲ ਕੰਮ ਹੈਗਾ ਨਾ ਉਹ ਇਹ ਆ ਕਿ ਸਾਰੇ ਨਾ ਕੀਮਤੀ ਜਿਹੜੇ ਮੋਤੀ ਹੈਗੇ ਉਹਨਾਂ ਨੂੰ ਪੁਰਾਣਾ ਇੱਕ ਗਾਣੇ ਦੇ ਵਿੱਚ ਉਹਨਾਂ ਨੇ ਇੱਕ ਕਵੇਸ਼ਰੀ ਦੇ ਵਿੱਚ ਪ੍ਰੋ ਦਿੱਤਾ ਵਾ ਸਾਰਾ ਸ਼ੁਰੂ ਤੋਂ ਲੈ ਕੇ ਐਂਡ ਤੱਕ ਉਹਨਾਂ ਨੇ ਨਾ ਮੋਤੀਆਂ ਦੀ ਇੱਕ ਮਾਲਾ ਬਣਾਤੀ ਹੈਗੀ ਆ ਅੱਛਾ ਵੈਸੇ ਸੋਸ਼ਲ ਮੀਡੀਆ ਦਾ ਵੀ ਥੈਂਕ ਯੂ ਕਰਨਾ ਚਾਹੀਦਾ ਨਾ ਬੰਦੇ ਨੂੰ ਵਸੇ ਹਸਾਨਮੰਦ ਹੋਣਾ ਚਾਹੀਦਾ ਜੇ ਅਗਰ ਇਹ ਸੋਸ਼ਲ ਮੀਡੀਆ ਨਾ ਹੁੰਦਾ ਤੇ ਕਿਹਨੂੰ ਪਤਾ ਸੀ ਬਾਬਾ ਰਜਬ ਅਲੀ ਕੌਣ ਸੀ ਬਾਬਾ ਰਜਬ ਅਲੀ ਕੌਣ ਸੀ ਫਲਾਣਾ ਕੌਣ ਸੀ ਫਲਾਣਾ ਕੌਣ ਸੀ ਹੈ ਫਿਰ ਬੁੱਕਸ ਪੜਨ ਦੀ ਆਪਾਂ ਕਿਤਾਬਾਂ ਪੜਨ ਨਾਲ ਨਹੀਂ ਜਾਂਦੇ ਹਰ ਬੰਦਾ ਕਿਤਾਬਾਂ ਪੜ ਸਕਦਾ ਨਾ ਬਿਲਕੁਲ ਵੇਖੋ ਇਸ ਤਰ੍ਹਾਂ ਆਪਣੇ ਕੋਲ ਅਗਰ ਇੱਕ ਡਿਜੀਟਲ ਪਲੇਟਫਾਰਮ ਦੇ ਉੱਤੇ ਉਹ ਮੌਜੂਦ ਹੈ ਤੇ ਆਪਾਂ ਉਹਨੂੰ ਸੁਣ ਵੀ ਲੈਣੇ ਆਂ ਸ਼ੇਅਰ ਵੀ ਕਰ ਲੈਣੇ ਅੱਗੇ ਆਪਣੇ ਹੁਣ ਆਪਣੇ ਨਾਲ ਨਾਲ ਕਿੰਨੇ ਭਰਾਵਾਂ ਨੇ ਹੋਰ ਵੀ ਸੁਣੀ ਕੋਈ ਕੋ ਵੇਖਿਆ ਹੋਇਆ ਫਿਰ ਉਹੀ ਕੰਮ ਹੋਣਾ ਸੀ ਜਦਦਾ ਬਾਤ ਕਮਾਲ ਸ਼ਖਸੀਅਤ ਹੁੰਦੀਆਂ ਨੇ ਪੈਸੇ ਵਾਲੇ ਲੋਕ ਪ੍ਰੋਡਿਊਸਰ ਹੋ ਗਏ ਉਹਨਾਂ ਨੇ ਫਿਰ ਉਹ ਸੀੜੀਆਂ ਜਾਂ ਕੇਸਟਾ ਨਿਕਲ ਰਹੀਆਂ ਸੀਗੀਆਂ ਜਿਹਦੇ ਕੋਲ ਪੈਸੇ ਹੋਣੇ ਸੀਗੇ ਉਹਨੇ ਪੈਸਾ ਲਾ ਕੇ ਆਪਣੀਆਂ ਕੇਸਟਾ ਆਪਣੀਆਂ ਸੀੜੀਆਂ ਗੜ ਲੈਣੀਆਂ ਸੀਆਂ ਜਿਹੜਾ ਕੋਈ ਪ੍ਰੋਡਿਊਸਰ ਜੀ ਨੂੰ ਸਪੋਰਟ ਕਰ ਦੇਗਾ ਉਹ ਬੰਦੇ ਦਾ ਨਾਮ ਅੱਗੇ ਆ ਸਕਦਾ ਨਹੀਂ ਤੇ ਵਿਚਾਰੇ ਕਈ ਆਪਣੇ ਦਿਲਾਂ 'ਚ ਜਜ਼ਬਾਤ ਲੁਕੋ ਕੇ ਬੈਠੇ ਹੋਏ ਸੀ ਇਹਦੇ ਵਿੱਚ ਸੋਸ਼ਲ ਮੀਡੀਆ ਨੇ ਹਰ ਬੰਦੇ ਨੂੰ ਉਹ ਜਿਹੜੀ ਐਪਰੋਚ ਦੇ ਦਿੱਤੀ ਸਰ ਕੋਈ ਵੀ ਚੀਜ਼ ਦਾ ਪਲੱਸ ਮਾਈਨਸ ਪੁਆਇੰਟ ਦੋਵੇਂ ਹੁੰਦੇ ਨੇ ਹਾਂ ਔਰ ਆਪਾਂ ਜਿਹੜਾ ਸੋਸ਼ਲ ਮੀਡੀਆ ਨੂੰ ਪਲੱਸ ਪੁਆਇੰਟ ਨਾਲ ਅਗਰ ਹਾਂ ਵੇਖੀਏ ਤੇ ਨੌਲੇਜ ਹੀ ਨੌਲੇਜ ਇਲਾਮ ਹੀ ਇ ਸੋਸ਼ਲ ਮੀਡੀਆ ਨਾ ਹੁੰਦਾ ਆ ਪਾਰਟੀਸ਼ਨ ਹੋ ਗਈ ਸੀ ਹਾਂਜੀ ਆਪਾਂ ਨੂੰ ਕੀ ਪਤਾ ਹੋਣਾ ਸੀ ਕਿ ਯਾਰ ਉਧਰ ਤੇ ਭਰਾ ਹੀ ਨਾ ਪਿਆਰ ਕਰਦੇ ਨਹੀਂ ਪਤਾ ਸੀ ਭਾਈ ਵਗਲ ਫਹਿਮੀਆਂ ਰਹਿਣੀਆਂ ਸੀ ਦਿਲਾਂ ਦੇ ਵਿੱਚ ਦਿਮਾਗਾਂ ਦੇ ਸਾਨੂੰ ਅਸੀਂ ਆਪਣੀ ਉਹ ਹੀ ਪਾਕ ਸਟੱਡੀ ਪੜ ਪੜ ਕੇ ਕਹਿਣਾ ਸੀਗਾ ਉਹ ਬੁਲੇ ਹੋ ਜਾਣਾ ਸੀ ਕਿਤਾਬਾਂ ਪੜ ਪੜ ਕੇ ਉਹ ਕਿ ਜੋ ਲਿਖਿਆ ਯਾਰ ਇੱਕ ਮਤਲਬ ਕਿ ਐਵੇਂ ਹੋਇਆ ਬੜੀ ਗੱਲ ਆ ਯਾਰ ਜ਼ਬਰਦਸ ਲੇਕਿਨ ਹੁਣ ਪਤਾ ਲੱਗਾ ਹੈਗਾ ਵਾ ਔਰ ਕਾਫੀ ਚੀਜ਼ਾਂ ਦਾ ਪਤਾ ਸਾਨੂੰ ਤੁਹਾਡੇ ਨੂੰ ਤੁਹਾਡੇ ਨਾਲ ਜੁੜਨ ਤੋਂ ਬਾਅਦ ਪਤਾ ਲੱਗਾ ਹੈ ਸਰ ਮੈਂ ਕੋਈ ਸ਼ੱਕ ਨਹੀਂ ਤੋਂ ਕਿ ਇਹ ਪਹਿਲੇ ਇਹਨਾਂ ਦੇ ਨਾਲ ਜੁੜੇ ਹੋਏ ਸੀ ਇਹਨਾਂ ਦੀ ਹਿਸਟਰੀ ਦੇ ਬਾਰੇ ਚ ਸਾਨੂੰ ਬਹੁਤ ਮਾਈਨਰ ਜਿਹਾ ਪਤਾ ਸੀ ਲੇਕਿਨ ਜਦੋਂ ਮੈਂ ਸੋਸ਼ਲ ਮੀਡੀਆ ਤੇ ਆਇਆ ਨਾ ਮੈਂ ਰਿਸਰਚ ਸ਼ੁਰੂ ਕੀਤੀ ਹੈ ਔਰ ਸਟੱਡੀ ਕਰਨਾ ਸ਼ੁਰੂ ਕੀਤਾ ਹੈ ਨਾ ਚੀਜ਼ਾਂ ਨੂੰ ਵੀਡੀਓਜ਼ ਦੇ ਥਰੂ ਫਿਰ ਕੋਈ ਉਧਰ ਦੇ ਵੀਰੇ ਉਹਨਾਂ ਨੇ ਬੜੀ ਹੈਲਪ ਕੀਤੀ ਹੈ ਪਤਾ ਲੱਗਾ ਹੈ ਉਧਰ ਦੇ ਬਾਰੇ ਤੇ ਅ ਫਿਰ ਇੱਕ ਇਹਦੇ ਆਏ ਪਤਾ ਸੀ ਨਾ ਕਿ ਸਾਡਾ ਅਗਰ ਪਿੱਛੇ ਨੂੰ ਟੁਰੇ ਜਾਓ ਤੇ ਬੜਾ ਕੁਝ ਸਾਂਝਾ ਹੈ ਫਿਰ ਆਪਣੀ ਸਭ ਤੋਂ ਵੱਡੀ ਚੀਜ਼ ਮਾਂ ਬੋਲੀ ਬੜੀ ਸਾਂਝੀ ਹੈ ਮਾਂ ਬੋਲੀ ਸਾਂਝੀ ਹੈ ਬਿਲਕੁਲ ਆਪਾਂ ਪੰਜਾਬੀ ਜਿਵੇਂ ਮਰਜ਼ੀ ਬੋਲੀਏ ਜਿਵੇਂ ਮਰਜ਼ੀ ਗੱਲ ਕਰੀਏ ਜਿੱਦਾਂ ਐਦਾਂ ਉਦਾਂ ਕਿਦਾਂ ਜਿਹੜੀ ਮਰਜ਼ੀ ਮਤਲਬ ਆਪਾਂ ਐਕਸਟ ਬੋਲ ਲਈਏ ਜਿਹੜਾ ਮਰਜ਼ੀ ਆਪਾਂ ਉਹ ਕਹਿੰਦੇ ਨਾ ਡਾਇਲੈਕਟ ਹਾਂਜੀ ਕੇ ਹੁੰਦਾ ਹੈ ਲੈਜਾ ਹੁੰਦਾ ਹੈ ਹਾਂਜੀ ਹਾਂਜੀ ਆਪਾਂ ਆਪਾਂ ਮਿਸਰਾਈ ਕੀ ਚ ਗੱਲ ਕਰੂੰ ਜਾਂ ਉਹੇ ਕਰੂੰ ਸਾਈ ਉਹਨਾਂ ਨੂੰ ਸਮਝ ਲੱਗਦੀ ਹੈ ਲੱਗਦੀ ਹੈ ਹਾਂ ਬਿਲਕੁਲ ਉਹਦੇ ਵਿੱਚ ਆਪਾਂ ਨੂੰ ਸਮਝ ਆਉਂਦੀ ਹੈ ਇੱਕ ਦੂਜੇ ਦੀ ਹੈ ਸਾਰਾ ਮੈਨੂੰ ਤਾਂ ਪੰਜਾਬੀ ਮੂਵੀ ਦੇਖਦਾ ਪਿਆ ਸੀਗਾ ਜੱਟ ਐਂਡ ਜੁਲੀਅਟ ਦੇ ਵਿੱਚ ਨਾ ਤੇ ਨੀਰੂ ਬਾਜਵਾਨ ਨੇ ਨਾ ਦਿਲਜੀਤ ਨੂੰ ਕਿਹਾ ਸੀ ਮਰੁੰਡਾ ਜਿਆ ਮਰੁੰਡਾ ਜਿਆ ਓਏ ਮੇਰਾ ਇੰਨਾ ਹਾਸਾ ਹੈ ਮੈਂ ਕਿਥੇ ਉੱਥੇ ਹੀ ਮਰੁੰਡਾ ਕਹਿੰਦੇ ਆ ਓਏ ਕੋ ਛੱਡ ਉਹ ਜਦੋਂ ਹੋਟਲ 'ਚ ਬੈਠਾ ਅਗਰ ਠੀਕਾ ਕਰਕੇ ਤਾਂ ਕਹਿੰਦਾ ਉਹ ਕਹਿੰਦਾ ਪੰਜਾਬ ਪੁਲਿਸ ਕੋਲ ਬੇਲ ਮੰਗਿਆ ਆ ਉਹਨੇ ਕਿਹਾ ਇੰਡੀਆ ਦਾ ਓਏ ਅੱਤੇ ਵੀ ਪੁਲਿਸ ਇਦਾਂ ਦੀ ਓਥੇ ਵੀ ਓਦਾਂ ਦੀ ਓਏ ਓਏ ਇੱਕ ਹੋਰ ਸੀਨ ਵੀ ਹੈ ਸੀ ਉਹਦੇ ਵਿੱਚ ਅ ਮਲਾਜ਼ਮ ਜਨਾਬ ਉਹ ਜਦੋਂ ਗੱਡੀ ਲਾਂਗਦੀ ਆ ਤਾਂ ਉਹ ਮਲਾਜ਼ਮ ਜਨਾਬ ਔਰ ਵਾਕੀ ਚੁੱਕਿਆ ਜਾਂਦਾ ਉਹ ਗੱਡੀ ਲਾਂਗਦੀ ਆ ਉਹਨਾਂ ਦਾ ਓਏ ਯਾਰ ਇਹਨੂੰ ਸੁਣਿਆ ਨਹੀਂ ਮਲਾਜ਼ਮ ਆ ਸੱਟ ਜੀ ਮੈਂ ਉਹ ਗੱਡਾਂ ਲਾਂਗਦੀ ਜਿਹੜੀ ਕਹਿੰਦੇ ਇੱਥੇ ਵੀ ਉਹ ਨੀਰੂ বাজਵਾ ਦੀ ਇੱਥੇ ਵੀ ਆ ਕਹਿੰਦਾ ਮੁਜਰਮ ਨਹੀਂ ਮੰਨਦੇ ਅਗੋਰੇ ਕਹਿੰਦੇ ਕਹਿੰਦਾ ਇਹ ਕੀ ਟੀ ਗੱਲ ਆ ਪੰਜਾਬ ਪੁਲਿਸ ਨੂੰ ਉਹ 5 ਮਿੰਟਾਂ ਬਾਅਦ ਕਹਿੰਦਾ ਜੀ ਮੈਂ ਕੀਤਾ ਉਹ ਕਿਸੇ ਨੇ ਕੀ ਐਸਾ ਕਰਦਾ ਅਗੋਰੇ ਇੰਸਪੈਕਟਰ ਹੁੰਦਾ ਦੰਡੇ ਤਾਂ ਹੁੰਦੇ ਤੋ ਅਜਾ ਤੁਸੀਂ ਇਹ ਵੇਖ ਲਓ ਉਹਨਾਂ ਦੀ ਪੁਲਿਸ ਔਰ ਉਹ ਮੁਜਰਮ ਨਾਲ ਜਿਹੜਾ ਨੇ ਉਹਦੇ ਨਾਲ ਵੀ ਇਵੇਂ ਸਲੂਕ ਕਰ ਰਹੀ ਹੁੰਦੀ ਹੈ ਜਿਵੇਂ ਪਰ ਭਈਆ ਹੁੰਦਾ ਤੁਹਾਡਾ ਹਾਂ ਉਹ ਰਿਸਪੈਕਟਡ ਪਰਸਨ ਤਰ੍ਹਾਂ ਬਾਈ ਨੂੰ ਟ੍ਰੀਟ ਕਰ ਲੇਕਿਨ ਸਜਾਦ ਭਾਈ ਜਦੋਂ ਤੁਸੀਂ ਕੋਈ ਕਿਸੇ ਗਲਤ ਕੇਸ ਦੇ ਵਿੱਚ ਪਕੜੇ ਜਾਂਦਾ ਨਾ ਯੂਕੇ ਦੇ ਵਿੱਚ ਅਮਰੀਕਾ ਦੇ ਵਿੱਚ ਗੋਰਿਆਂ ਕੋਲ ਬੜੀ ਗੰਦੀ ਸਜ਼ਾਵਾਂ ਦਿੰਦੇ ਆ ਯਾਰ ਇੱਕ ਚੀਜ਼ ਹੈ ਟਾਰਚਰ ਬੜਾ ਦੰਦਾ ਵਾ ਅਸੀਂ ਤੇ ਮੋਸਟਲੀ ਫਿਲਮਾਂ ਦੇ ਵਿੱਚ ਵੇਖਿਆ ਕਿ ਉਹ ਉੱਥੇ ਮੁਲਜ਼ਮ ਨਾਲ ਵੀ ਐਵੇਂ ਬਿਹੇਵ ਕਰਦੇ ਹੁੰਦੇ ਨੇ ਕਿ ਜਿਵੇਂ ਉਹਨਾਂ ਦਾ ਪੜਵਈਆ ਹੁੰਦਾ ਔਰ ਉਹਨੂੰ ਮਤਲਬ ਬੜੀ ਉਹਨਾਂ ਦੀਆਂ ਜੇਲਾਂ ਦੇ ਵਿੱਚ ਤੁਸੀਂ ਜਿਹੜੇ ਕੈਦੀ ਉਹਨਾਂ ਨੇ ਵੇਖ ਲਓ ਜਿਵੇਂ ਤੁਸੀਂ ਫਾਈਵ ਸਟਾਰਟ ਹੋਟਲ ਤੇ ਰਹਿ ਰਹੇ ਹੋ ਇਸ ਤਰ੍ਹਾਂ ਦੀਆਂ ਸਜ਼ਾਵਾਂ ਦਿੰਦੇ ਆ ਕਿਉਂ ਭਾਈ ਹਾਂਜੀ ਆ ਜਿਹੜੇ ਜਿਨ੍ਹਾਂ ਨੂੰ ਮਰਕਾਇਤ ਹੁੰਦੀ ਆ ਜਾਂ ਜਿਹੜੇ ਮਰਡਰਰ ਹੁੰਦੇ ਆ ਜਾਂ ਜਿਹੜੇ ਹੁੰਦੇ ਸਮਗਲਰ ਗੈਂਗਸਟਰ ਹੁੰਦੇ ਆ ਇਹ ਸਾਨੂੰ ਕਿਹਾ ਜਾਂਦਾ ਵਾ ਰਿਐਲਿਟੀ ਇਦਾਂ ਨਹੀਂ ਹੈ ਰਿਐਲਿਟੀ ਦੇ ਵਿੱਚ ਇਨਸਾਨੀਅਤ ਉਹ ਜੇਲਾਂ ਦੇ ਵਿੱਚ ਵੀ ਲੋਕਾਂ ਨਾਲ ਇਨਸਾਨੀਅਤ ਵਾਲਾ ਬਰਤਾਨਾ ਨਹੀਂ ਆ ਬੈਕ ਦੇ ਵਿੱਚ ਆਪਣੀ ਟੌਪਿਕ ਚੇਂਜ ਹੋ ਜਾਣਾ ਵਾ ਬੜੀਆਂ ਪੁਰੀਆਂ ਪੁਰੀਆਂ ਜੇਲਾਂ ਹੈਗੀਆਂ ਵਾ ਭਾਈ ਜਿੱਥੇ ਕੈਦੀ ਐਵੇਂ ਕੈਦੀ ਨੂੰ ਦਾਂ ਦੇ ਤੁਰੇ ਚ ਜਿਲਾਨੇ ਹੁੰਦਾ ਵਿੱਚ ਮੁਜਰਮ ਜਿਹੜੇ ਨੇ ਉਹਨਾਂ ਦਾ ਲੈਵਲ ਵੀ ਹੋਰ ਆ ਉਹ ਕੁਛ ਨਹੀਂ ਮੇਜੋਰਟੀ ਉਹ ਜਿਹੜੇ ਆਪ ਹੀ ਆ ਆਪਣੀਆਂ ਦਾ ਦੁਨੀਆ ਬਣਾਈ ਹੋਈਆਂ ਇੱਕ 7-8 ਬੰਨਿਆਂ ਦੀ 10 ਬੰਨਿਆਂ ਦੀ ਗੈਂਗ ਬਣੀ ਹੋਈਆਂ ਬੰਦਾ ਅਸੀਂ ਉਸੇ ਉੱਤੇ ਆਖਣ ਦੇ ਅਸੀਂ ਇਹ ਗੱਲ ਕਰਨੇ ਆ ਆਲ ਓਵਰ ਦੀ ਕਿ ਉੱਥੇ ਜਿਹੜਾ ਬੇਸਿਕ ਅਗਰ ਕਿਸੇ ਨੂੰ ਲੈ ਕੇ ਜਾਂਦੇ ਨੇ ਛੋਟਾ ਮੋਟਾ ਜਿਹਨੇ ਕੰਮ ਕੀਤਾ ਸਾਡੇ ਤੇ ਇੱਧਰ ਕੋਈ ਮਾੜਾ ਜ ਜਿਹਨੇ ਨਹੀਂ ਵੀ ਕੀਤਾ ਵਿਚਾਰਾ ਅਗਰ ਫੜਿਆ ਜਾਂਦਾ ਤੇ ਉਹਦੀ ਇੱਕ ਵਾਰੀ ਰੋਲ ਜਾਂਦੀ ਇੱਕ ਮਖਤੀ ਆ ਜਾਂਦੀ ਉੱਥੇ ਮੇਰਾ ਚੱਕਰ ਨਹੀਂ ਅੱਛਾ ਸਜਾਦ ਭਾਈ ਤੁਹਾਨੂੰ ਮੈਂ ਇੱਕ ਗੱਲ ਸੁਣਾਉਣਾ ਉਹ ਮੰਨਦੀ ਕਦੀ ਕਦੀ ਤੁਹਾਡੇ ਵਿੱਚੋਂ ਕੋਈ ਥਾਣੇ ਗਿਆ ਨਹੀਂ ਨਹੀਂ ਪਰਚਾ ਹੋਇਆ ਹੋਵੇ ਜਾਂ ਥਾਣੇ ਕਿਸੇ ਕੇਸ ਦੇ ਵਿੱਚ ਅੱਲਾ ਮਾਫੀ ਨਹੀਂ ਅਲਹਮਦੁਲਿਲਾ ਅੱਲਾ ਮਾਫ ਕਰੇ ਨਹੀਂ ਕਦੀ ਨਹੀਂ ਤਾ ਉਮਾਨ ਦੀ ਮੈਂ ਤੁਹਾਨੂੰ ਇੱਕ ਗੱਲ ਸੁਣਾਉਣਾ ਉੱਥੇ ਜੇਲਾਂ ਦੇ ਵਿੱਚ ਲੱਗੇ ਹੋਇਆ ਏਸੀ ਕਮਾਲ ਦੇ ਏਸੀ ਲੱਗੇ ਹੋਇਆ ਔਰ ਉੱਥੇ ਜਦੋਂ ਕੋਈ ਬੰਦਾ 2-3 ਦਿਨ ਵਾਸਤੇ ਰਹਿੰਦਾ ਨਾ ਭਾਈ ਉਹਨੂੰ ਕੰਬਲ ਨਹੀਂ ਦਿੰਦੇ ਏਸੀ ਫੁੱਲ ਕਰਕੇ ਚਲਾ ਦਿੰਦੇ ਉਹਦਾ ਉਹੇ ਛੋਟੇ ਛੋਟੇ ਸੈੱਲ ਬਣੇ ਹੋਏ ਆ ਫੁੱਲ ਏਸੀ ਚੱਲਦੇ ਕੰਬਲ ਨਹੀਂ ਦੇਣਗੇ ਉਹ ਬੰਦੇ ਦੀ ਉੱਥੇ ਸਹੀ ਕੁਰਸੀ ਜਬਾੰਦੇ ਆ ਗਿਆ ਮਤਲਬ ਕਿ ਉੱਥੇ ਟਾਰਚਰ ਐਵੇਂ ਕਰਦੇ ਆ ਠੰ ਠੰਡੇ ਸੀ ਦਾ ਮਤਲਬ ਕਿਸਮ ਦੇ ਆ ਟੋਰਚ ਨੇ ਲੇਕਿਨ ਪਾਕਿਸਤਾਨ ਮਤਲਬ ਕਿ ਕੁਝ ਕੰਟਰੀਆਂ ਨਾਲੋਂ ਬਿਹਤਰ ਹੈ ਗਿਆ ਆ ਆਪਾਂ ਬਾਬੇ ਰਜਬ ਤੋਂ ਸਿੱਧਾ ਆਪਾਂ ਕਿੱਥੇ ਪਹੁੰਚ ਗਏ ਆ ਉਹ ਸਾਡੇ ਨਾਲ ਸੀ ਹੁਣ ਨਾ ਅਸੀਂ ਗਏ ਨਾ ਕਰਤਾਰਪੁਰ ਸਾਹਿਬ ਸਾਡੇ ਨਾਲ ਉਹ ਵਿੱਕੀ ਸੀ ਤੇ ਉਹਦੇ ਉੱਤੇ ਸੀ ਪਰਚਾ ਦੋ ਪਰਚੇ ਸਾਨੂੰ ਦੇਤੇ ਨਾ ਪਹਿਲੇ ਤੇ ਕੋਈ ਖਤਮ ਹੀ ਹੋ ਗਏ ਲੇਕਿਨ ਉੱਥੇ ਪਈ ਜਾਣ ਇੱਕ ਉਹਦਾ ਆਈਡੀ ਕਾਰਡ ਕੋਲ ਕੋ ਨਹੀਂ ਆ ਉਹਨੇ ਚਲੋ ਨੰਬਰ ਦੱਸਦੇ ਨੰਬਰ ਦੱਸਿਓ ਜਦੋਂ ਉਹਨਾਂ ਨੇ ਨੰਬਰ ਪਾਇਆ ਆਈਡੀ ਕਾਰਡ ਦਾ ਸਾਹਮਣੇ ਕੇਸ ਆ ਗਿਆ ਉਹ ਆ ਕੇ ਨਹੀਂ ਇਹਨੂੰ ਉਹ ਜਿਹੜੀ ਕੁੜੀ ਬੈਠੀ ਸੀ ਸਾਹਮਣੇ ਆਖੇ ਜੀ ਇਹਨੂੰ ਉਧਰ ਲੈ ਜਾਓ ਓਏ ਹੋਏ ਅਸੀਂ ਸਾਰੇ ਲੰਘ ਗਏ ਉਹ ਹੁਣ ਫਿਜ਼ਾਨ ਸੀ ਪੈਟਰੋਲਿੰਗ ਦੇ ਵਿੱਚ ਉਹ ਵੀ ਪੁਲਿਸ ਵਾਲੀ ਸੀ ਉੱਥੇ ਉਹ ਨਾਲ ਸੀ ਸੀ ਕਿ ਚਲੋ ਮੁਲਾਜ਼ਮ ਲੈ ਆਏਗਾ ਅਸੀਂ ਅੰਦਰ ਟੁਰ ਕੇ ਹਵਾ ਧੇਰੂ ਗਿਆ ਹੀ ਨਾ ਸੇ ਪਤਾ ਨਹੀਂ ਕੀ ਹੋ ਗਿਆ ਇਹਨਾਂ ਨੂੰ ਯਾਰ ਇੱਡਾ ਉਹਨਾਂ ਤੇ ਆ ਜਾਣਾ ਚਾਹੀਦਾ ਸੀ ਕਹਿੰਦਾ ਨੰਬਰ ਉਹ ਕੁੜੀ ਮਾਰੇ ਨੰਬਰ ਉਹਨੂੰ ਆਖੇ ਤੁਹਾਨੂੰ ਆਖਣ ਦੀ ਹੈ ਨਾ ਹੋਰ ਮਸਲਾ ਨੂੰ ਉਧਰ ਲੈ ਜਾਓ ਪਿੱਛੇ ਲੈ ਜਾਓ ਅੱਛਾ ਜੀ ਉਹ ਫਿਰ ਫਜ਼ਾਨ ਦਾ ਫਿਰ ਅਸੀਂ ਭਾਈ ਜੀ ਉਹਨੇ ਆਖਿਆ ਕਿ ਤੁਸੀਂ ਕਿਉਂ ਨਹੀਂ ਸਮਝਣ ਦੇ ਇੱਥੇ ਜੇ ਇਹਦੇ ਉੱਤੇ ਪਰਚੇ ਹੋਏ ਨੇ ਇੱਥੇ ਇਹਨਾਂ ਨੂੰ ਇਹਨੂੰ ਅਰੈਸਟ ਕਰ ਲੈਣਾ ਉਹਨਾਂ ਨੇ ਠੀਕ ਹੈ ਤੇ ਹੋਰ ਕੇਸ ਇਹਨੂੰ ਲੈ ਜਾਓ ਹੋਰ ਪਾਸੇ ਤਾਂ ਨਹੀਂ ਮੈਂ ਭਲਾਈ ਵਾਸਤੇ ਆਖਣ ਨਹੀਂ ਆ ਕਿ ਮੇਰੇ ਕੋਲੇ ਦਾ ਜਿਹੜਾ ਰਿਕਾਰਡ ਆਉਣ ਡਿਆ ਹੈ ਨਾ ਉਹ ਸਹੀ ਨਹੀਂ ਹੈ ਉਹ ਸਹੀ ਨਹੀਂ ਆ ਰਿਹਾ ਇਹਨੂੰ ਲੈ ਜਾਓ ਇਹਨੂੰ ਲੈ ਜਾਓ ਫਿਰ ਉਹਨੇ ਫਜ਼ਾਨ ਨੇ ਫਿਰ ਉਹ ਕਿਹਾ ਕਿ ਨਹੀਂ ਐਡਾ ਤੇ ਕੋਈ ਮਸਲਾ ਨਹੀਂ ਉਹ ਜਿਹੜਾ ਹੈ ਸੀ ਪਹਿਲੇ ਇੱਕ ਵਾਰੀ ਤੋਂ ਖਤਮ ਹੋ ਗਿਆ ਹੈ ਹੂੰ ਤੇ ਉਹਨੇ ਕਿਹਾ ਨਹੀਂ ਫਿਰ ਤੁਸੀਂ ਖਤਮ ਹੋਇਆ ਨਹੀਂਗਾ ਕਰਾਇਆ ਨਹੀਂਗਾ ਜਾਂ ਕੋਈ ਇੱਥੇ ਐਕਟਿਵ ਹੈ ਸਾਡੇ ਕੋਲ ਪਿਛਲੇ ਬੰਦੇ ਨੇ ਕੇਸ ਕੇਸ ਵਿਡਰਾ ਨਹੀਂ ਕੀਤਾ ਤੁਹਾਡਾ ਹਲੇ ਸਹੀ ਔਰ ਉਹ ਹੈ ਵੀ ਉਹਦੇ ਕੋਲ ਮਤਲਬ ਉਹ ਫਿਰ ਗਿਆ ਦੂਸਰੇ ਪਾਸੇ ਇੱਕ ਉਥੇ ਸੀ ਆਈਐਸਆਈ ਦਾ ਮਤਲਬ ਆਫਿਸ ਅੱਛਾ ਉਹ ਭਾਈ ਜਾਨ ਉਧਰ ਭੇਜਤਾ ਉਹਨਾਂ ਨੇ ਫਿਰਾਨ ਲੈ ਕੇ ਉਧਰ ਚਲਾ ਗਿਆ ਉਥੇ ਉਹਨਾਂ ਨੇ ਫਿਰ ਉਹਨਾਂ ਦਾ ਆਈਐਸਆਈ ਦੇ ਰਿਕਾਰਡ ਦੇ ਵਿੱਚ ਸਾਰਾ ਚੈੱਕ ਕੀਤਾ ਕਿ ਇਸ ਬੰਦੇ ਤੇ ਕੋਈ ਜ਼ਿਆਦਾ ਉਹ ਉਹ ਨਹੀਂਗਾ ਹੈ ਇਹ ਅੰਦਰ ਜਾ ਰਿਹਾ ਕੋਈ ਮਸਲਾ ਮਸਾਇਲ ਕੀ ਰਿਹਾ ਉਹਨਾਂ ਸਾਰਾ ਰਿਕਾਰਡ ਚੈੱਕ ਕੀਤਾ ਉਹਨਾਂ ਨੇ ਨਹੀਂ ਉਹ ਮਾਈਨਰ ਜਿਹਾ ਹੈ ਸੀ ਕੋਈ ਵੱਡਾ ਉਹੋ ਜਿਹਾ ਇਹ ਬੰਦਾ ਜਿਹੜਾ ਕਿਸੇ ਵਿੱਚ ਚੀਜ਼ ਚੈੱਕ ਜਿਹੜੇ ਇਨਵੋਲਵ ਨਹੀਂ ਹੈ ਉਹਨਾਂ ਨੇ ਕਲੀਅਰ ਕੀਤਾ ਫਿਰ ਉਹਨੂੰ ਵਿਚਾਰੇ ਨੂੰ ਅੰਦਰ ਆਉਣ ਦਿੱਤਾ ਦੇਖੋ ਮਤਲਬ ਉੱਥੇ ਤੁਹਾਡੀ ਇੱਕ ਇੱਕ ਚੀਜ਼ ਜਿਹੜੀ ਉਹ ਹੁੰਦੀ ਹੈ ਚੈੱਕ ਹੁੰਦੀ ਹੈ ਬਿਲਕੁਲ ਸਹੀ ਗੱਲ ਹੈਗੀ ਹੈ ਅਗਰ ਤੁਹਾਡੇ ਦੇ ਐਕਟਿਵ ਹੈ ਕੋਈ ਕੇਸ ਤੁਸੀਂ ਕਰਤਾਰਪੁਰ ਸਾਹਿਬ ਨੂੰ ਜਾ ਸਕਦੇ ਹੋ ਨਾ ਦਰਬਾਰ ਸਾਹਿਬ ਸੇਫਟੀ ਹੈ ਨਾ ਕੀ ਬਾਤ ਹੈ ਯਾਰ ਸੇਫਟੀ ਸਿਕਿਉਰਿਟੀ ਹੈ ਜਗ੍ਹਾ ਵੀ ਬਹੁਤ ਵੱਡੀ ਹੈਗੀ ਨਾ ਯਾਰ ਜਗ੍ਹਾ ਵੀ ਬਹੁਤ ਵੱਡੀ ਹੈ ਖੁਦਾ ਨਾ ਖਾਸਤਾ ਅਗਰ ਕੋਈ ਕ੍ਰਿਮੀਨਲ ਜਾਂ ਉਧਰ ਕੋਈ ਐਵੇਂ ਦੀ ਐਕਟੀਵਿਟੀ ਹੋ ਜੇ ਬੜੀ ਭਾਈ ਜਾਨ ਤੁਸੀਂ ਐਂਟਰ ਉਧਰੋਂ ਤਾਂ ਮੈਨੂੰ ਪਤਾ ਨਹੀਂ ਜਿਹੜੇ ਇੰਡੀਆ ਵਾਲੋਂ ਹੁੰਦੇ ਨੇ ਇਧਰੋਂ ਤੁਸੀਂ ਜਦੋਂ ਪਾਕਿਸਤਾਨ ਚੋਂ ਜਾਣਾ 15 ਦਿਨ ਉਧਰ ਵੈਸੇ 15 ਦਿਨ ਹੁੰਦਾ ਤੁਹਾਨੂੰ ਕੋਈ ਚੀਜ਼ ਨਹੀਂ ਤੁਸੀਂ ਆਨ ਸਪੋਰਟ ਹੋ ਸਿੱਧੇ ਦਿਨ ਚਲੇ ਜਾਂਦੇ ਹੋ ਉੱਥੇ ਅੱਛਾ ਲੇਕਿਨ ਇਹ ਹੈ ਕਿ ਪਹਿਲੇ ਚੈੱਕ ਪੋਸਟ ਅਗੇ ਰੈਂਜਰ ਦੀ ਅੱਛਾ ਅਗੇ ਫਿਰ ਆਰਮੀ ਦੀ ਚੈੱਕਪੋਸਟ ਹੈ ਉਹਨੂੰ ਕ੍ਰਾਸ ਉਹ ਸਾਰਿਆਂ ਦੇ ਆਈਡਿਟੀ ਕਾਰਡ ਹਰ ਚੀਜ਼ ਤੁਹਾਡੀ ਚੈੱਕ ਹੁੰਦੀ ਹੈ ਸਕੈਨਿੰਗ ਹੁੰਦੀ ਹੈ ਉਸ ਤੋਂ ਬਾਅਦ ਚਾਰ ਚੈੱਕਪੋਸਟਾਂ ਆਉਂਦੀਆਂ ਨੇ ਪੰਜਵੀਂ ਜਗ੍ਹਾ ਤੇ ਜਾ ਕੇ ਫਿਰ ਤੁਸੀਂ ਉਹ ਸਕੈਨਿੰਗ ਦੇ ਵਿੱਚ ਹੁੰਦੀ ਲੰਘਣਾ ਤੁਹਾਡਾ ਹਰ ਚੀਜ਼ ਪਰਸ ਸ캔 ਹੋਏਗਾ ਜਿੱਥੇ ਭਾਈ ਜਾਨ ਪਰਸ ਤੱਕ ਫੋਲ ਕੇ ਵੇਖਦੇ ਨੇ ਕਿ ਵਿੱਚ ਕੋਈ ਮੰਨਸ਼ਿਆ ਆ ਦੀਆਂ ਕੋਈ ਇਹੋ ਜੀ ਚੀਜ਼ ਅੱਛਾ ਸਿਮ ਮੇਰੇ ਕੋਲ ਨਾ ਸਿਮ ਪਈ ਸੀ ਅੱਛਾ ਪਰਸ ਦੇ ਵਿੱਚ ਉਹ ਨਾ ਸਿਮ ਹਾਂ ਮਾਈਕ੍ਰੋ ਤੋਂ ਛੋਟੀ ਸਿਮ ਹੁੰਦੀ ਹੈ ਨਾ ਉਹ ਸੀ ਉਹਨੇ ਕੇ ਰੱਖਿਓ ਗੱਡੀ ਚ ਰੱਖਿਓ ਇਹ ਨਹੀਂ ਲੈ ਕੇ ਜਾ ਸਕਦਾ ਓਏ ਮੈਂ ਕਿਸੇ ਦੇ SIM ਨਾ ਉਧਰ ਮਤਲਬ ਟਰਾਂਸਫਰ ਹੋ ਜਾਈਆ ਉਹਨਾਂ ਨੂੰ ਇਧਰ ਦੀ SIM ਨਾ ਉਧਰ ਟੋਲ ਜਾ ਕਿ ਮਤਲਬ ਕਿਉਂਕਿ ਬਾਰਡਰ ਦੇ ਉੱਤੇ ਵੀ ਤੁਹਾਨੂੰ ਪਤਾ ਹੈ ਸਿਗਨਲ ਇੱਕ ਦੂਜੇ ਦੇ ਟਾਵਰ ਦੇ ਉਧਰ ਇਧਰ ਆ ਰਹੇ ਹੁੰਦੇ ਨੇ ਉਧਰੋਂ ਜਿਹੜੇ ਇੰਡੀਅਨ ਭਰਾ ਹੁੰਦੇ ਨੇ ਹੂੰ ਉਹ ਵੀ ਕੈਚ ਕਰ ਉਹਨਾਂ ਦੇ ਵਿੱਚ ਮੋਬਾਈਲ ਵੀ ਚੱਲ ਰਹੇ ਹੁੰਦੇ ਨੇ ਮਤਲਬ ਇੰਡੀਆ ਸਾਈਡ ਤੋਂ 2 ਢਾਈ 3 ਕਿਲੋਮੀਟਰ ਤੱਕ ਉਹ ਜਿਹੜਾ ਏਰੀਆ 2 ਢਾਈ ਕਿਲੋਮੀਟਰ ਬੱਡਰ ਉਤੋਂ ਹਾਂ ਤੇ ਉਹ ਸਿਗਨਲ ਆ ਰਹੇ ਹੁੰਦੇ ਨੇ ਇਟ ਮੀਨਸ ਕਿ ਪਾਕਿਸਤਾਨੀ ਟਾਵਰਸ ਦੇ ਵੀ ਉਤੋਂ ਜਾ ਰਹੇ ਹੋਣ ਜਾਂ ਜਾ ਰਹੇ ਤੋਂ ਜਾ ਰਹੇ ਹੋਣ ਔਰ ਅਗਰ ਉਧਰ ਜਾ ਕੇ ਤੁਹਾਡੀ SIM ਯੂਜ਼ ਹੋ ਰਹੀ ਹੈ ਕਿਸੇ ਐਕਟੀਵਿਟੀਜ਼ ਦੇ ਵਿੱਚ ਤੇ ਉਤੇ ਮਤਲਬ ساری ਗੱਲ ਤੁਸੀਂ ਫਸਦੇ ਹੋ ਹਾਂ ਬੜਾ ਫਸ ਸਕਦੇ ਹੋ ਉਹ ਕਿ SIM ਨਹੀਂ ਜਾਏਗੀ ਕੋਈ ਵੀ ਮੈਟਲ ਦੀ ਚੀਜ਼ ਇਹ ਉਹ ਜਿਹੜਾ ਸਵਿਚ ਚਾਬੀ ਤੋਂ ਇੱਕ ਗੱਡੀ ਦੇ ਤੋਂ ਤੁਸੀਂ ਅੰਦਰ ਲੈ ਜਾ ਸਕਦੇ ਬਹੁਤ ਅੱਛੀ ਗੱਲ ਹੈ ਯਾ ਵਾਹ ਮਤਲਬ ਸਿਕਿਉਰਿਟੀ ਬਹੁਤ ਚੰਗੀ ਹੁੰਦੀ ਹੈ ਬਹੁਤ ਬਹੁਤ ਚੰਗੀ ਹੁੰਦੀ ਹੈ ਆ ਚਲੋ ਲੇਕਿਨ ਇਹ ਮਜ਼ਾ ਆਈ ਹੁਣ ਆਵਾ ਸਾਡੇ ਭਰਾਵਾਂ ਨੇ ਸਾਡੀ ਅੰਗਲਾ ਸੁਣ ਕੇ ਜ਼ਾਹਰ ਹੈ ਇਹ ਸਾਡੀਆਂ ਆਪ ਬੀਤੀਆਂ ਰੋਜ਼ ਦੀਆਂ ਮਰਦੀਆਂ ਗੱਲਾਂ ਨੇ ਜਿਹੜੀਆਂ ਬੀਤੀਆਂ ਨੇ ਆਹ ਦੇ ਰੀਸੈਂਟਲੀ ਹੋਇਆ ਸਾਡੇ ਨਾਲ ਇਨਸੀਡੈਂਟ ਔਰ ਬਹੁਤ ਤਗੜੀ ਸਿਕਿਉਰਟੀ ਜਿਹੜੀ ਪ੍ਰੋਵਾਈਡ ਕੀਤੀ ਜਾਂਦੀ ਹੈ ਉੱਥੇ ਅੱਛੀ ਗੱਲ ਆ ਯਾਰ ਬਹੁਤ ਅੱਛੀ ਗੱਲ ਆ ਭਾਈ ਦੋ ਮੁਲਕ ਮਿਲਦੇ ਪਏ ਆ ਉੱਥੇ ਦੋ ਮੁਲਕ ਦੀ ਜਿਹੜੀ ਪੋਪੂਲੇਸ਼ਨ ਹੈਗੀ ਆ ਉਹ ਆਪਸ ਵਿੱਚ ਮਿਲਦੇ ਪਏ ਆ ਤੇ ਫਿਰ ਜ਼ਾਹਰ ਹੀ ਗੱਲ ਆ ਭਾਈ ਉੱਥੇ ਕੋਈ ਇਨਲੀਗਲ ਐਕਟੀਵਿਟੀ ਹੋ ਜਾਂਦੀ ਹੈਗੀ ਆ ਤੇ ਫਿਰ ਉਹਦਾ ਜਵਾਬ ਕੌਣ ਦੇਗਾ ਬਿਲਕੁਲ ਰਿਸਪਾਂਸਿਵ ਫਿਰ ਰਿਸਪਾਂਸਿਬਿਲਟੀ ਆ ਜਾਂਦੀ ਹੈ ਤਾਂ ਆ ਜਾਂਦੀ ਹੈ ਦੋਨੋਂ ਉਹ ਮੁਖਤਾਰੀ ਦੇ ਉੱਤੇ ਆ ਜਾਂਦਾ ਕਿ ਇਹ ਕਿੱਦਾਂ ਹੋ ਗਿਆ ਇਨਸੀਡੈਂਟ ਜਿਹੜਾ ਇੱਕ ਬਹੁਤ ਵੱਡਾ ਇਹ ਸਮਝ ਲਓ ਕਿ ਫੋੜ ਹੀ ਨਹੀਂ ਕਰ ਸਕਦਾ इवन ਕਿ ਇਹ ਬਹੁਤ ਰਿਸਕੀ ਔਰ ਬਹੁਤ ਸੈਂਸਿਟਿਵ ਬਣਾਇਆ ਗਿਆ ਲੈ ਕੇ ਉਹ ਜਗ੍ਹਾ ਇਦਾਂ ਦੀ ਹੈ ਕਿ ਭਾਈ ਜਾਨ ਪਰਲੇ ਪਾਸੇ ਦੇ ਦੂਸਰੇ ਮੁਲਕ ਦੇ ਲੋਕ ਜਿਹੜੇ ਨੇ ਉੱਥੇ ਆ ਰਹੇ ਨੇ ਔਰ ਉੱਥੇ ਦੀ ਸਕਿਉਰਿਟੀ ਦਾ ਡੈਫੀਨੇਟਲੀ ਜਿਹੜਾ ਇਹਨਾਂ ਨੂੰ ਬਹੁਤ ਜ਼ਿਆਦਾ ਜਾਨੇ ਰੱਖਿਆ ਹੈ ਕ੍ਰਾਈਟੇਰੀਆ ਕਿ ਤੁਸੀਂ ਹਾਈ ਪ੍ਰਾਇੋਰਟੀ ਹੋਣੀ ਚਾਹੀਦੀ ਆ ਭਾਈ ਜਨ ਬੱਚਾ ਤੁਸੀਂ ਬਿਗੈਰ ਤੁਹਾਡੇ ਕੋਲ ਉਹਦੀ ਆਈਡੈਂਟੀਟੀ ਕੋ ਨਹੀਂ ਤੁਸੀਂ ਨਾਲ ਨਹੀਂ ਘੜ ਸਕਦੇ ਅੱਛਾ ਬੱਚਾ ਨਹੀਂ ਨਾਲ ਲੈ ਕੇ ਜਾ ਬੱਚਾ ਤੁਹਾਡਾ ਬੱਚਾ ਹੋਵੇ ਬੱਚਾ ਤੁਹਾਡਾ ਤਾਂ ਉਹਦਾ ਬੇਫਾਰਮ ਨਾਲ ਹੋਣਾ ਚਾਹੀਦਾ ਉਸ ਤੋਂ ਬਿਗੈਰ ਅੰਦਰ ਨਹੀਂ ਜਾਣ ਦੇਣਗੇ ਉਹ ਕੀ ਬਾਤ ਹੈ ਭਾਈ ਉਹਦਾ ਬੇਫਾਰਮ ਤੋਂ ਬਿਗੈਰ ਬੱਚਾ ਨਹੀਂ ਜਾਣ ਦਿੰਦੇ ਅੰਦਰ ਕੀ ਬਾਤ ਹੈ 10 ਸਾਲ ਤੋਂ ਉੱਤੇ ਕੋਈ ਬੰਦਾ ਤੇ ਉਹਦਾ ਅਗਰ ਬੇਫਾਰਮ ਹੈ ਤੇ ਫਿਰ 18 ਸਾਲ ਤੋਂ ਉੱਤੇ ਤੇ ਆਈਡੀ ਕਾਰਡ ਮਸਟ ਹੈ ਨਾ ਹਾਂ 18 ਸਾਲ ਤੋਂ ਥੱਲੇ ਵੀ ਬੀਫਾਰਮ ਮਸਟ ਹੈ 2 ਸਾਲ ਤੋਂ ਲੈ ਕੇ 2 ਸਾਲ ਤੋਂ ਛੋਟਾ ਹੋਏ ਤੇ ਉਹਨੂੰ ਤੁਸੀਂ ਖੜ ਸਕਦੇ ਹੋ ਅੱਛਾ 2 ਸਾਲ ਤੋਂ ਲੱਗ ਕੇ 18 ਸਾਲ ਦੇ ਦਰਮਿਆਨ ਜਿਹੜਾ ਵੀ ਹੋਏਗਾ ਉਹਦਾ ਬੀਫਾਰਮ ਹੋਏਗਾ ਬੀਫਾਰਮ ਹੋਏਗਾ ਉਸ ਤੋਂ ਇਲਾਵਾ ਨਹੀਂ ਉਸ ਤੋਂ ਇਲਾਵਾ ਨਹੀਂ ਵਾਹ ਕੀਆ ਤੁਹਾਨੂੰ ਆਪਣਾ ਨੰਬਰ ਜਿਹੜਾ ਉਹ ਯਾਦ ਹੈ हां भाईजान बायोमेट्रिक ਹੁੰਦੀ ਓਥੇ ਤੁਹਾਨੂੰ ਆਪਣਾ ਨੰਬਰ ਯਾਦ ਹੈ ਤੁਸੀਂ ਬੇਫਰਮ ਤੁਹਾਡੇ ਕੋਲ ਕੋ ਨਹੀਂ ਤੁਸੀਂ ਨੰਬਰ ਦੱਸ ਦੋ ਆਪਣਾ ਆਈਡੈਂਟੀਟੀ ਦਾ ਨੰਬਰ ਦੱਸ ਦੋ ਨੰਬਰ ਮਾਰਾਂਗੇ ਕੰਪਿਊਟਰ ਤੇ ਆ ਜਾਏਗਾ ਰਿਕਾਰਡ ਤੁਹਾਡਾ ਐਫਓਸੀ ਆ ਜਾਏਗੀ ਉਹਦੇ ਵਿੱਚ ਸਾਰਾ ਡਾਟਾ ਆ ਜਾਏਗਾ ਉਥੋਂ ਚੈੱਕ ਉਹਨਾਂ ਹਰ ਰਿਕਾਰਡ ਹੁੰਦਾ ਉਹਨਾਂ ਕੋਲ ਅਸਲ ਤੁਹਾਡੀ ਪੂਰੀ ਫੈਮਿਲੀ ਦੇ ਜਿਹੜੇ ਜਿਹੜੇ ਮੈਂਬਰ ਆ ਜਾਣਗੇ ਮਨਾ ਕਮਾਲ ਹੈ ਯਾਰ ਕਮਾਲ ਹੈ ਬੰਮ ਬੜਾ ਅੱਛੀ ਸਿਕਿਉਰਟੀ ਆਇਆ ਸਹੀ ਮਜ਼ਾ ਅੱਛੀ ਸਿਸਟਮ ਔਰ ਕੋਈ ਤੰਗੀ ਕੋ ਨਹੀਂ ਹੋਣੀ ਚਾਹੀਦੀ ਉਥੇ ਜਾ ਕੇ ਜੇ ਪਹਿਲੀ ਚੈੱਕਪੋਸਟ ਤੇ ਸਿਰਫ ਆਈਡਿ ਕਾਰਡ ਵੇਖਣਾ ਉਹਨੇ ਦੂਸਰੀ ਚੈੱਕਪੋਸਟ ਤੇ ਉਹਨਾਂ ਨੇ ਆਈਡਿ ਕਾਰਡ ਔਰ ਪੁੱਛਣਾ ਕਿਥੋਂ ਆਇਓ ਕੀ ਰੀਜ਼ਨ ਹੈ ਠੀਕ ਹੈ ਸਹੀ ਔਰ ਤੀਸਰੀ ਦੇ ਉੱਤੇ ਉਹਨਾਂ ਨੇ ਗੱਡੀ ਪੂਰੀ ਦੀ ਡਿੱਗੀ ਚੈੱਕ ਕਰਨੀ ਹੈ ਤੇ ਡਿੱਗੀ ਖੋਲੋ ਅੱਛਾ ਉਹ ਵੇਖਣਾ ਕੋਈ ਡਿੱਗੀ ਚ ਕੋਈ ਉਹੋ ਜੀ ਚੀਜ਼ ਤੇ ਨਹੀਂ ਹਾਲਾਂਕਿ ਤੁਸੀਂ ਪਾਰਕਿੰਗ ਚ ਲਾ ਕੇ ਉਸ ਤੋਂ ਬਾਅਦ ਤੁਹਾਡੀ ਸਕੈਨਿੰਗ ਹੋਣੀ ਹੈ ਗੱਡੀ ਤੁਸੀਂ ਖੜਨੀ ਗੱਡੀ ਪਾਰਕਿੰਗ ਵਾਵਾ ਦੂਰ ਹੈ ਅੱਛਾ ਉਥੋਂ ਅਗੇ ਬਸ ਤੇ ਜਾਣਾ ਹੈ ਤੁਸੀਂ ਸਕੈਨਿੰਗ ਤੋਂ ਬਾਅਦ ਅਗੇ ਬੱਸ ਵਾਲਾ ਸਿਸਟਮ ਹੈ ਜਿੱਦੂ ਸਕੈਨ ਹੋ ਕੇ ਨਿਕਲਣਾ ਕੋ ਉਹਨਾਂ ਦੀ ਬੱਸ ਜਿਹੜੀਆਂ ਨੇ ਉਹ ਪ੍ਰਾਈਵੇਟ ਉਹ ਲੈ ਕੇ ਜਾਣੀਆਂ ਨੇ ਉਹਨਾਂ ਨੇ ਅੱਛਾ ਗਵਰਨਮੈਂਟ ਦੀਆਂ ਬੱਸਾਂ ਜੱਡੀ ਫਿਰ ਵੀ ਚੈੱਕ ਹੁੜੀਆਂ ਕਮਾਲ ਆ ਯਾਰ ਕਮਾਲ ਆ ਮਤਲਬ ਬਹੁਤ ਅੱਛੀ ਨਸਵਾਰ ਤੱਕ ਨਹੀਂ ਖੜਨ ਦਿੰਦੇ ਪਹਿਲੇ ਪੋਹਦਿਆਂ ਸਿਗਰਟਾਂ ਨਹੀਂ ਸਵਾਰ ਤੰਬਾਕੂ ਕੋਈ ਇਸ ਤਰ੍ਹਾਂ ਦੀ ਕੋਈ ਚੀਜ਼ ਨਹੀਂ ਲੈ ਕੇ ਜਾ ਸਕਦੇ ਬੱਬਲ ਨਹੀਂ ਲੈ ਕੇ ਜਾ ਸਕਦੇ ਬੱਬਲ ਨਹੀਂ ਲੈ ਕੇ ਜਾ ਸਕਦੇ ਸਰ ਚਲੋ ਜੀ ਬਾਕੀ ਆਪਾਂ ਬਾਕੀ ਗੱਲਾਂ ਹੋ ਗਈਆਂ ਨੇ ਅਗਲੇ ਵੀਡੀਓ ਚ ਆਉਨੇ ਆਂ ਤੇ ਰੱਖੋ ਆਪਣਾ ਖਿਆਲ